ਇੱਕ ਆਪਾਂ ਆਪਣੇ ਮੂੰਹ ਤੇ ਨਾ ਹੱਡੀ ਜਿਹੜੀ ਲੱਗੀ ਨਾ ਕੁੱਤੀ ਰਲਕ, ਇਹ ਛੁੱਟਦੀ ਨਹੀਂ।
ਚੱਲ ਲਿਖਾਈ ਅਸੀਂ ਕਰਾ ਦਾਂਗੇ।
ਨਾ, ਲਿਖਾਈ ਤਾਂ ਕੋਈ ਗੱਲ ਨਹੀਂ, ਲਿਖਾਈ ਤਾਂ ਮੈਂ ਕਰਾ ਦੂੰ।
ਕਿੰਨੇ ਦੀ ਕਰਤੀ ਬਾਬਾ? ਇਹ ਨਹੀਂ ਤੂੰ ਹੈਂਡ ਲਿਹਾਜ਼ ਰੱਖਦਾ ਯਾਰ।
ਕਿੱਥੇ?
ਮੋਟੀ ਆ।
ਮੋਟੀ ਆ, ਹੋਰ ਉਹਨੂੰ ਕੀ ਹੋਇਆ?
ਕਿੱਥੇ ਹੋ?
500 ਤੇ ਖਰਚਾ ਅੰਬਾਲੇ ਦਾ ਤੇ ਬੁਰਾ ਹਾਲ ਹੈ। ਇੱਕ ਆਪਾਂ ਆਪਣੇ ਮੂੰਹ ਤੇ ਨਾ ਹੱਡੀ ਜਿਹੜੀ ਲੱਗੀ ਨਾ ਕੁੱਤੀ ਰਲਕ, ਇਹ ਛੁੱਟਦੀ ਨਹੀਂ ਆਪਣੀ।
7000, 7.5 ਨੂੰ ਪਿੰਡ ਦੇ ਜਾਂਦੇ ਸੀ।
ਉਹ ਦੇਣ ਨੂੰ ਤਾਂ
ਪਿੰਡ ਦਾ ਵਧੀਆ ਵਿਕਦੀ ਦੇਣ ਦਾ।
ਮੈਂ ਕਹਿੰਦਾ ਵੇਚੀ ਨਹੀਂ ਹੈਗੀ, ਮੈਂ ਚਲਾ ਨਾ ਜਾਣੀ, ਮੈਂ ਨਾ ਕਰਕੇ ਲਿਆ ਆ।
ਉਹ ਤਾਂ ਚੱਲ ਠੀਕ ਆ।
ਠੀਕ ਆ।
ਚੱਲੀਏ ਬਈ ਕਿੰਨੇ ਫਿਰ?
ਪਾਲ ਠੀਕ ਆ ਯਾਰ, ਜਾ ਜਾ।
ਮੈਂ ਆਪ ਹੀ ਪਾ ਲੈਂਦਾ ਤੈਨੂੰ ਇੱਧਰ।
ਚੱਲ ਲਿਖਾਈ ਅਸੀਂ ਕਰਾ ਦਾਂਗੇ।
ਨਾ, ਲਿਖਾਈ ਤਾਂ ਕੋਈ ਗੱਲ ਨਹੀਂ, ਲਿਖਾਈ ਤਾਂ ਮੈਂ ਕਰਾ ਦੂੰ।
200 ਹੋਰ ਪਾਤਾ ਜਾ।
ਵੇਚ ਦੇ ਬਾਬਾ।
ਲਿਹਾਜ਼ ਨਹੀਂ ਰੱਖਦਾ, ਲਿਹਾਜ਼ ਨਹੀਂ।
600 ਉੱਤੇ ਦਿਓ, 200 ਦੀ।
ਅਸੀਂ ਯਾਰੀ ਰੱਖਦੇ ਆਂ।
6200 ਦੀ।
6200 ਦੀ ਹੋ ਗਈ।
ਠੀਕ ਹੈ।
ਮੈਂ ਆਪ ਹੀ ਦੇ ਦਿੰਦਾ ਬਾਪੂ, ਤੈਨੂੰ ਪਤਾ ਗਾ।
ਜਾਂ ਪੈਸੇ ਹੋਰ ਉਹ ਕਸਰ ਕੀ, ਇੱਧਰ ਹੋ ਕੇ ਦੱਸ ਮੈਨੂੰ ਰਸਤੇ।
ਦੱਸ ਤਾਂ ਦਿੱਤਾ ਤੈਨੂੰ ਮੈਂ।
ਰਸਤੇ ਚ ਵਿਚਾਰਾ ਰੋਜ਼ ਦਾ ਵਪਾਰੀ ਮਾਰਿਆ ਜਾਊ ਉਹ।
ਨਹੀਂ ਯਾਰ, ਆਪਾਂ ਦੇ ਦੇਣਾ ਪਹਿਲੇ।
ਆਪ ਨਹੀਂ ਖੜਾ ਲੈ ਫਿਰ।
ਸਾਈ ਵਾਲਾ ਵਿੱਚੇ ਪਾ ਲੈ ਵੀ।
ਵਿੱਚ ਹੀ ਠੋਕਦਾ ਇਹ ਵੀ।
ਹਾਂ।
ਤੇਰਾ ਫਿਰ ਬਾਹਲੇ ਹੋ ਗਏ।
ਨਾ ਤਾਂ ਮੋੜੂੰਗਾ ਤੇਰੇ।
ਕਿੰਨੇ ਦੀ ਕਰਤੇ?
ਓਏ, ਕਿੰਨੇ ਦੀ ਕਰਤੀ ਬਾਬਾ? ਇਹ ਨਹੀਂ ਤੂੰ ਹੈਂਡ ਲਿਹਾਜ਼ ਰੱਖਦਾ ਯਾਰ।
ਚਾਰ।
ਅਸੀਂ ਮੂੰਹ ਮੱਥਾ ਰੱਖਦੇ ਆ, ਤੂੰ ਮੂੰਹ ਮੱਥੇ ਵਾਲੀ ਗੱਲ ਨਹੀਂ ਰੱਖਦਾ।
ਪੰਜ। ਪੂਰੇ ਛੇ। ਠੀਕ ਹੈ।
ਜਿੰਨੇ ਤੈਨੂੰ ਕਿਹਾ ਉੱਥੇ ਕਰ ਦੂੰ।
ਕਿੱਥੇ? ਕਿੱਥੇ?
ਕੀ ਬਾਬਾ ਯਾਰ, ਲੇਲੀ ਨੂੰ ਮੋਟੀ ਆ।
ਕਿੱਥੇ?
ਮੋਟੀ ਆ, ਹੋਰ ਉਹਨੂੰ ਕੀ ਹੋਇਆ?
ਕਿੱਥੇ ਹੋ?
ਇੱਧਰ ਸੁਣ, ਛਤਰੀਆਂ ਲਿਖਣਾ ਮੋਟੇ ਲੇਲੇ ਛਤਰੇ।
ਕਿੱਥੇ ਹੋ?
ਚੱਲ ਲਿੱਸੀ ਵਿੱਚ ਵੜ ਜੂਗੀ ਕਾਢ।
ਕਿੱਥੇ ਹੋ?
ਇਹਦਾ ਕਾਢ ਕੱਢ ਕੇ।
ਤੈਨੂੰ ਦੱਸ ਤਾਂ ਦਿੱਤਾ, ਹੋਰ ਕਰ ਦੇ ਵਾਧਾ ਘੱਟ ਬਸ ਉੱਥੋਂ ਜਿੱਥੇ ਤੈਨੂੰ ਦੱਸਿਆ।
200 ਪਾ ਦੇ।
ਠੋਕਦੇ ਯਾਰ, ਕਰਦੇ ਆ ਬਸ ਨਿਬੇੜ ਕੰਮ।
ਜਿੱਥੇ ਤੈਨੂੰ ਮੈਂ ਕਿਹਾ, ਨਾ, ਨਾ।
ਤੇਰਾ ਭਲਾ ਜੇ।
200 ਉੱਤੇ 6.5 ਦੀ ਹੋ ਗਈ ਬਸ।
ਚੱਲ ਯਾਰ, ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਖਰਚਾ
ਮੈਂ ਆਪ ਹੀ ਕਹਿੰਦਾ ਜੇ ਹੁੰਦੀ।
ਉਹਨੇ ਹੁਣ ਕਰਤੀ, ਮੈਂ ਉਹਦਾ ਹੱਥ ਨਹੀਂ ਮੋੜਦਾ ਇੱਕ।
ਨਾ, ਨਾ, ਨਾ।
ਠੀਕ ਆ ਬਾਬਾ।
ਆ ਰੋਜੀ ਦੀ ਕਸਮ।
ਬਾਬਾ, ਕੁਛ ਨਹੀਂ ਹੋਏਗਾ।
8500 70 ਦੇ ਲੈ ਕੇ ਜਾਣੀ ਤਾਂ।
8500 ਦੀ?
ਹਾਂ। ਮੈਂ 9 ਦੀ ਕਿਹਾ ਸੀ, ਚੱਲ 500 ਹੋਰ ਕਹਿਤਾ ਮੈਂ।
ਓਹੋ।
8.5 ਦੇ ਤੋਂ ਘੱਟ ਨਹੀਂ।
6.5 ਦੀ ਕਰਤਾ।
ਨਾ, ਨਾ, 6.5 ਤਾਂ ਹੈ ਨਹੀਂ ਹੁੰਦੀ, ਮੈਂ ਨਾ ਵੀ ਇਹਨੂੰ ਵੀ ਲੈ ਚੱਕ ਕੇ।
ਓ ਯਾਰ।
ਉਹ ਮੋਟੀ।
ਓਏ ਉਹ ਯਾਰ ਕਿੱਥੇ ਵੇਚੂਗਾ ਉਹ?
ਭੁੱਖੀ ਆ ਗਈ।
ਉਹ ਨੋਨੀ ਆ ਛੋਕਰੀ।
ਉਹ ਮੇਰੇ ਬਾੜੇ ਚੇਂਜ ਚੱਕ ਲੈ, ਭੁੱਖੀ ਹੈਗੀ।
ਹਾਂ, ਹੁਣ ਰਜਾ ਲਾ।
ਹੋਰ ਮੋਟੀ ਦੇਖ।
ਰਜਾ ਲਾ ਹੁਣ ਕਿਹੜਾ।
ਯਾਰ ਰਜਾਏ ਲਿਆਉਂਦੇ ਉਧਰ।
ਮੈਂ ਪੱਟੇ ਦੰਦ ਇਹ, ਮਲਾ ਸੂਈ ਵੀ ਨਹੀਂ ਕਰਨੀ, ਸੂਈ ਆ ਜੀ।
ਓ ਬਾਈ, ਦੇ ਦੇ।
ਦੇ ਦਿੰਦਾ ਮੈਂ ਬਾਪੂ।
ਉਹ ਪਾਲਾ, ਮੈਂ ਤਾਂ ਬਾਈ ਦੀ ਕਦਰ ਹੀ ਕਰੀ ਰਾਜੂ ਦੀ।
ਨਾ, ਮੈਂ ਆਪ ਹੀ ਨਹੀਂ ਉਹ ਕਰਦਾ ਸੀ, ਮੈਂ ਦੇ ਦਿੰਦਾ।
ਮੈਂ 5 ਲਾਏ 55, 1500 ਹੀ ਪਾਤਾ ਉਹਨੇ ਵਿੱਚ ਸਿੱਧਾ ਹੀ। ਆਪਾਂ ਤਾਂ ਉਹਦੇ ਹੱਥ ਵੀ ਨਹੀਂ ਮੋੜਿਆ।
ਨਹੀਂ, ਨਹੀਂ, ਮੈਂ ਆਪ ਹੀ ਉਹ ਕਰਦਾ ਵੀ ਲੈ ਜਾ।
ਦੇਖ ਲੈ।
ਕੀ?
ਜਾ ਪੂਰੀ ਸੱਤ ਦੀ ਹੋ ਗਈ, ਉਹ ਛੱਡ।
ਉਹ ਨਾ ਯਾਰ।
ਉਹ ਛੱਡ ਯਾਰ ਬਿੱਲੇ, ਬੱਸ ਕਰ ਯਾਰ। ਉਹ ਕਿਤੇ ਨਹੀਂ ਮਰਦਾ ਬਾਬਾ ਉਹ ਵਿਚਾਰਾ।
ਯਾਰ।
ਚੱਕ ਕਿੱਥੇ ਲੈ ਜਾਂਦਾ ਰੱਸਾ ਫੜ।
ਫੜੀ ਰਹਿਣ ਦੇ, ਕੋਈ ਲੈ। ਉਹਨੇ ਬੰਨ੍ਹ ਦੇ, ਬੰਨ੍ਹ ਦੇ।
ਖੜੀ ਵੀ।
ਚੱਕ ਬਾਬਾ, ਖੁਸ਼ ਆ?
ਹਾਂ ਯਾਰ।
ਕੀ ਹੁਣ ਬਾਬੇ ਦੀ ਬਾਬੇ ਦੀ ਕੀ ਆ, ਇਹਦਾ ਕੀ ਹੱਥ ਮੋੜਾਂਗਾ, ਆਖੂਗਾ ਸਿਆਣਾ ਬਿਆਣਾ ਬੰਦਾ।
ਸੌਦਾ ਕਰਾਦਾ ਰਾਜੂ ਨੇ।
ਆ ਯਾਰ। ਚਲੋ ਜੀ।
ਸੱਤ।
ਸੱਤ ਖੁਸ਼ ਹੋ ਮਹਾਰਾਜ? ਸਾਡਾ ਤਾਂ ਮਾਨ ਤਾਨ ਕਰਦੇ ਜੋ ਮਰਜ਼ੀ।
ਲੈ ਭਾਈ ਰਾਜੂ।
ਦੋਏ ਜਣੇ ਆ ਵੀ ਆਸ ਕਰਦਾ ਵਿਚਾਰਾ।
ਕਰ ਬੋਣੀ ਤੜਕੇ ਦੀ ਬੋਣੀ।
ਲਓ ਚੱਕ ਮਿੱਠੂ ਤੂੰ ਤਾਂ। ਚੱਕ।
ਕੀ ਆ ਪੈਸੇ ਚੱਕ ਬਾਬਾ।
ਹੋਰ ਆਉਣ ਦੇ ਤਲੇ ਵਿੱਚ ਪੈਸੇ ਦਿਖਦੇ ਨੇ ਤੇਰੇ।
ਤੇਰੀ ਪਰਚੀ ਦੇ ਮੈਂ
ਪੈਸੇ ਤਲੇ ਹੋਰ ਆਉਣ। ਖੁਸ਼ ਹੈ?
ਆ ਮੁੰਡੇ।